ਬੋਲੇ ਸੀ ਕੱਲ, ਦੱਸ ਦਿਓ ਕੀ ਹੈਗਾ ਮੈਟਰ ਸਾਰਾ।
ਇਹ ਡਰੱਗ ਸਮਗਲਰ ਰਾਜਨ ਦਾ ਘਰ ਹੈ, ਜਿਹੜਾ ਕਿ ਆਪਾਂ ਬਾਬਾ ਬੁੱਢਾ ਜੀ ਇਨਕਲੇਵ ਦਕੋਏ ਖੜੇ ਹੈਗੇ ਆ। ਤੋ ਇਹ ਇੱਕ ਨੋਟੋਰੀਅਸ ਸਮਗਲਰ ਹੈ, ਅ, ਜਿਹਦੇ ਖਿਲਾਫ ਤਿੰਨ ਮੁਕੱਦਮੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਹੈ ਔਰ ਐਕਸਾਈਜ਼ ਐਕਟ ਦੇ ਤਹਿਤ ਵੀ ਮੁਕੱਦਮੇ ਦਰਜ ਨੇ। ਔਰ ਇਹ ਜਿਹੜਾ ਹੈਗਾ ਇਸ ਟਾਈਮ ਸੈਂਟਰਲ ਜਿਹੜਾ ਕਪੂਰਥਲਾ ਬੰਦ ਹੈਗਾ। ਜਿਹੜੀ ਇਹ ਪ੍ਰਾਪਰਟੀ ਹੈਗੀ ਆ, ਇਹ ਪ੍ਰਾਪਰਟੀ ਜਿਹੜੀ ਇਹਨੇ ਹੈਗੀ ਆ, ਉਹ ਅ, ਜੋ ਵੀ ਇਹਨੇ ਪੈ ਨਸ਼ਾ ਵੇਚ ਕੇ ਪੈਸਾ ਕਮਾਇਆ, ਡਰੱਗ ਮਨੀ ਮਤਲਬ ਖਰਚ ਕੀਤੀ ਹੈ, ਨਜਾਇਜ਼ ਤੌਰ ਦੇ ਉੱਤੇ ਜਿਹੜਾ ਇਹ ਦੀ ਕੰਸਟਰਕਸ਼ਨ ਕਰ ਰਿਹਾ ਹੈਗਾ ਵਾ, ਜਿਹੜੇ ਕਿ ਕੋਈ ਇਹਦੀ ਕਾਰਪੋਰੇਸ਼ਨ ਤੋਂ ਮਨਜ਼ੂਰੀ ਨਹੀਂ ਹੈਗੀ, ਕੋਈ ਇਹਦਾ ਨਕਸ਼ਾ ਪਾਸ ਨਹੀਂ ਹੈਗਾ। ਇਸ ਕਰਕੇ ਦੋਨੇ ਡਿਪਾਰਟਮੈਂਟਾਂ ਵੱਲੋਂ ਇਹ ਆਇਡੈਂਟੀਫਾਈ ਕੀਤੀ ਗਈ ਸੀ ਜਗ੍ਹਾ ਔਰ ਇਸ ਜਗ੍ਹਾ ਜਿਹੜੀ ਇਹਨੇ ਗੈਰ ਕਾਨੂੰਨੀ ਤੌਰ ਦੇ ਉੱਤੇ ਉਸਾਰੀ ਕੀਤੀ ਜਾ ਰਹੀ ਹੈ, ਉਹਨੂੰ ਜਿਹੜਾ ਹੈਗਾ ਅੱਜ ਅਸੀਂ ਦੋਨੇ ਡਿਪਾਰਟਮੈਂਟ ਇਕੱਠੇ ਤੌਰ ਦੇ ਉੱਤੇ ਜਿਹੜੇ ਹੈਗੇ ਆ ਡੈਮੋਲੀਸ਼ਨ ਕਰ
ਇਹ ਕਾਰਪੋਰੇਸ਼ਨ ਵੱਲੋਂ ਕਾਰਵਾਈ ਕੀਤੀ ਗਈ ਕਿ ਪੁਲਿਸ ਵੱਲੋਂ ਜਿਹੜੀ ਕਾਰਵਾਈ?
ਇਹ ਜੁਆਇੰਟ ਕਾਰਵਾਈ ਹੈ। ਦੇਖੋ ਜੀ, ਇੱਕ ਡਰੱਗ ਸਮਗਲਰ ਦੀ ਪ੍ਰਾਪਰਟੀ ਹੈਗੀ ਹੈ ਔਰ ਨਜਾਇਜ਼ ਤੌਰ ਤੇ ਉਹ ਬਣਾ ਰਿਹਾ ਹੈਗਾ, ਇਸ ਕਰਕੇ ਦੋਨੇ ਡਿਪਾਰਟਮੈਂਟ ਜੁਆਇੰਟ ਤੌਰ ਦੇ ਉੱਤੇ ਕਾਰਵਾਈ ਕਰ ਰਹੇ ਆ।
ਕੋਈ ਵਾਲੀਬਾਲ ਸੇ ਗੱਲ ਕਰੀਏ, ਕੋਈ ਘਰ ਵਾਲੀਬਾਲ ਨਹੀਂ ਹੈਗਾ ਇਹਦਾ?
ਇਹ ਨਹੀਂ, ਇਸ ਟਾਈਮ ਇਹਦੀ ਵਾਈਫ ਦੀ ਤਾਂ ਸੈਪਰੇਸ਼ਨ ਹੋ ਚੁੱਕੀ ਹੈਗੀ ਹੈ ਤੇ ਇਹ ਜਿਹੜਾ ਬੰਦਾ ਹੈਗਾ ਫਿਲਹਾਲ ਇਸ ਟਾਈਮ ਕਪੂਰਥਲਾ ਜੇਲ੍ਹ ਬੰਦ ਹੈਗਾ ਵਾ। ਇਸ ਕਰਕੇ ਪਰਿਵਾਰ ਦੇ ਵਿੱਚ ਕੋਈ ਹੋਰ ਪਰਿਵਾਰਕ ਮੈਂਬਰ ਨਹੀਂ ਹੈਗਾ।
ਪਰ ਆਂਢੀ ਗੁਆਂਢੀਆਂ ਦਾ ਕਹਿਣਾ ਵੀ ਹਜੇ ਵੀ ਕੁਝ ਲੋਕ ਆਣ ਕੇ ਇਹਦੇ ਘਰ 'ਚ ਵਿੱਚ ਰਹਿੰਦੇ ਆ, ਉਹ ਬੈਠਦੇ ਆ।
ਉਹ ਆਪਾਂ ਚੈੱਕ ਕਰ ਲਾਂਗੇ। ਫਿਲਹਾਲ ਜਿੰਨੀ ਸਾਡੇ ਕੋਲ ਇੰਟੀਮੇਸ਼ਨ ਹੈਗੀ, ਜਿੱਦਾਂ ਆਪਾਂ ਮੌਕੇ ਦੇ ਉੱਤੇ ਖੜੇ ਹਾਂ, ਉਹਦੇ ਅਕੋਰਡਿੰਗਲੀ ਤਾਂ ਇਹ ਲੱਗਦਾ ਹੈਗਾ ਵੀ ਇੱਥੇ ਕੋਈ ਨਹੀਂ।